HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap ਤੇ ਇਸ ਵਕਤ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਇਹ hoshiarpur ਤੋਂ ਦਿਖਾ ਰਿਹਾ, ਜਿੱਥੇ ਕਿ hoshiarpur DC ਦਫਤਰ ਬਾਹਰ ਕਿਸਾਨਾਂ ਵੱਲੋਂ ਇੱਕ ਵੱਡਾ ਧਰਨਾ ਲਾ ਦਿੱਤਾ ਗਿਆ ਤੇ ਨਾਲ ਦੀਆਂ ਨਾਲ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਮੌਜੂਦ ਨੇ। ਤਾਂ ਇੱਧਰ ਹੋਰ ਵੀ ਜਥਾ ਜਿਹੜਾ ਪਹੁੰਚਿਆ ਹੈ ਕਿਸਾਨਾਂ ਦਾ, ਤੇ ਕਿਸਾਨਾਂ ਦਾ ਜਿਹੜਾ ਹੋਰ ਵੀ ਜਥਾ ਪਹੁੰਚਿਆ ਹੈ। ਪੰਜਾਬ ਸਰਕਾਰ ਤੇ bhagwant mann ਵਿਰੁੱਧ ਜਿਹੜੀ ਉਹ ਲਗਾਤਾਰ ਇਹ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਇਹ ਤੁਹਾਨੂੰ ਦਿਖਾ ਰਹੇ ਹਾਂ, ਇਹ hoshiarpur ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ hoshiarpur DC ਦਫਤਰ ਬਾਹਰ ਜਿਹੜਾ ਤੇ ਕਿਸਾਨਾਂ ਨੇ ਉਹ ਧਰਨਾ ਮਾਰ ਦਿੱਤਾ ਹੈ। ਤਾਂ ਵੱਖ-ਵੱਖ ਕਿਸਾਨ ਆਗੂ ਆ ਆਪਣੇ ਜਥੇਬੰਦ ਜਥੇਬੰਦੀਆਂ ਦੇ ਨਾਲ, ਆਪਣੇ ਮੈਂਬਰਾਂ ਦੇ ਨਾਲ ਪਹੁੰਚੇ ਹੋਏ ਨੇ। ਤਾਂ ਮੇਰੇ ਨਾਲ ਹਰਪਾਲ ਸਿੰਘ ਸੰਘਾ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਸੰਘਾ ਸਾਹਿਬ, ਅੱਜ DC ਦਫਤਰ ਬਾਹਰ ਧਰਨਾ ਦਿੱਤਾ ਗਿਆ, ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਇੱਕ ਲੰਬੇ ਸਮੇਂ ਬਾਅਦ ਵੇਖਣ ਨੂੰ ਮਿਲਿਆ ਜੀ।
ਦੇਖੋ, ਜਿਹੜਾ ਅੱਜ ਤੋਂ ਸਾਰੀਆਂ ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨ ਹਿੱਤਾਂ ਦੇ ਲਈ ਸੰਘਰਸ਼ ਕਰ ਰਹੀਆਂ, ਉਹ ਸਾਰੀਆਂ ਇਕੱਠੀਆਂ ਹੋ ਕੇ ਅੱਜ ਸਾਰਾ ਐਕਸ਼ਨ ਦਿੱਤਾ। ਭਾਵੇਂ ਇਹਨੂੰ ਇਹਨੂੰ ਸਾਰਾ ਸੱਦਾ ਹੈ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਤੇ ਬਾਕੀ ਸਾਰੀਆਂ ਜਥੇਬੰਦੀਆਂ ਉਹ ਇਹਦੀ ਹਮਾਇਤ ਕਰ ਰਹੀਆਂ, ਤੇ ਉਹਦੇ ਵਿੱਚੋਂ ਹੀ ਅਸੀਂ ਵੀ ਇੱਥੇ ਸ਼ਾਮਲ ਹੋਣ ਆਏ ਆ। ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹ ਵੀ ਸਾਰੀਆਂ ਇਹਦੇ ਵਿੱਚ ਸ਼ਾਮਲ ਹੋਣ ਆਈਆਂ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਤੇਰਾਂ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਦੇ ਉੱਤੇ ਮੋਰਚਾ ਚੱਲ ਰਿਹਾ ਸੀ। ਸੈਂਟਰ ਸਰਕਾਰ ਨੇ ਗੱਲਬਾਤ ਲਈ ਦਿੱਲੀ ਇੱਥੇ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਸੱਦਿਆ ਹੋਇਆ ਸੀਗਾ, ਕਿਸਾਨ ਆਗੂਆਂ ਨੂੰ ਇੱਥੇ ਸੱਦਿਆ ਹੋਇਆ ਸੀ, ਤੇ ਉਹਦੇ ਦੌਰਾਨ ਸਰਕਾਰ ਨੇ ਤਿਆਰੀ ਕਰਕੇ ਮੋਰਚਿਆਂ ਨੂੰ ਖਦੇੜਨ ਲਈ ਉਹਨਾਂ ਦੇ ਉੱਤੇ ਵੱਡੀ ਗਿਣਤੀ ਵਿੱਚ ਫੋਰਸ ਲਾਤੀ ਤੇ ਨਾਲ ਅਗਲੀ ਗੱਲ ਕੀਤਾ ਵੀ ਇਹਨਾਂ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਲਈ ਉੱਥੇ ਜਿਹੜੀ ਹੈਗੀ ਆ ਫੋਰਸ ਤਾਇਨਾਤ ਕੀਤੀ ਸੀ। ਉਸ ਦਿਨ ਜਿਹੜੇ ਹੈਗੇ ਸਾਡੇ ਜਿਹੜੇ ਕਿਸਾਨ ਆਗੂ ਆ, ਉਹਨਾਂ ਨੂੰ ਖਨੌਰੀ ਤੇ ਸ਼ੰਭੂ ਮੋਰਚੇ ਤੋਂ ਚੱਕ ਲਿਆ ਤੇ ਕਿਸਾਨ ਮੋਰਚੇ ਦੇ ਉੱਤੇ ਹਮਲਾ ਕਰ ਦਿੱਤਾ।
ਪਰ ਕਿਵੇਂ ਵੇਖਦੇ ਹੋ, ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਇੰਟਰਵਿਊ ਇਸ ਮੌਕੇ ਤੇ ਹੋ ਚੁੱਕੀ ਹੈ ਕਿ ਪੰਜਾਬ ਸਰਕਾਰ ਤੇ ਲਗਾਤਾਰ ਜਿਹੜੇ ਕਿਸਾਨ ਆਗੂਆਂ ਵੱਲੋਂ ਤੁਹਾਡੇ ਵੱਲੋਂ ਵੱਡੇ ਇਲਜ਼ਾਮਾਤ ਲਗਾਏ ਗਏ ਨੇ, ਇੱਕ ਜਿਹੜੀ ਇਹ ਕੇਂਦਰ ਦਾ ਹੱਥ ਥੋਥਾ ਬਣ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਤੇ ਕੇਂਦਰ ਦੇ ਸਰਕਾਰੇ ਤੇ ਇਸ ਇਸ਼ਾਰੇ ਤੇ ਜਿਹੜੀ ਉਹ bhagwant mann ਨੇ ਕਾਰਵਾਈ ਕੀਤੀ ਹੈ ਜੀ।
ਦੇਖੋ, ਜਿਹੜੀ ਇਹ ਆ ਇਹ ਦੋਹਾਂ ਦੀ ਮਿਲੀ ਜੁਲੀ ਆ। ਅਸੀਂ ਸਰਕਾਰ ਨੂੰ ਵੀ ਅਲੱਗ-ਅਲੱਗ ਨਹੀਂ ਦੇਖਦੇ। ਅਸੀਂ ਕਹਿੰਦੇ ਵੀ ਇਹ ਜਿਹੜੀਆਂ ਸਰਕਾਰਾਂ ਆਪਸ ਵਿੱਚ ਰਲ ਮਿਲ ਕੇ ਬਿਲਕੁਲ ਚੱਲ ਰਹੀਆਂ, ਕੋਈ ਇਹਨਾਂ ਦੇ ਵਿੱਚ ਫਰਕ ਨਹੀਂ। ਇਹ ਜਿਹੜੀਆਂ ਦੋਵੇਂ ਸਰਕਾਰਾਂ ਇਹ ਕਿਸਾਨੀ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈਗੀ। ਉਹਨਾਂ ਨੂੰ ਇਹ ਆ ਵੀ ਜੇ ਕਿਸਾਨ ਜੇ ਮਰਦੇ ਆ ਤਾਂ ਮਰ ਜਾਣ, ਇਹਨਾਂ ਦੀਆਂ ਮੰਗਾਂ ਜਿਹੜੀਆਂ ਪ੍ਰਵਾਨ ਨਾ ਕੀਤੀਆਂ, ਜੇ ਇਹਨਾਂ ਦੀ ਲੁੱਟ ਹੁੰਦੀ ਆ ਲੁੱਟ ਹੋ ਜੇ, ਜੇ ਇਹਨਾਂ ਦੀਆਂ ਫਸਲਾਂ ਮੰਡੀਆਂ 'ਚ ਨਹੀਂ ਵਿਕਦੀਆਂ ਉਹ ਨਾ ਵਿਕਣ। ਪਰ ਇਹ ਜਿਹੜਾ ਉਹ ਮੋਰਚਾ ਠਾਲਣ ਦੇ ਲਈ ਇਹ ਜਿਹੜੀ ਪੰਜਾਬ ਦੀ ਗਵਰਨਮੈਂਟ ਆ, ਇਨ ਦਿੱਲੀ ਦੇ ਨਾਲ ਫੈਸਲਾ ਕੀਤਾ ਗਿਆ ਸੀ, ਕਿਉਂਕਿ ਕਿਸਾਨਾਂ ਨੇ ਉਹ ਜਿਹੜੀਆਂ ਸੜਕਾਂ ਨਹੀਂ ਸੀ ਰੋਕੀਆਂ, ਉਹ ਦਿੱਲੀ ਦੀ ਹਕੂਮਤ ਨੇ ਰਾਹ ਦੇ ਵਿੱਚ ਜਿਹੜੇ ਸੀ ਉਹ ਉਹ ਕੰਧਾਂ ਕਰਕੇ ਰੋਕੀਆਂ ਸੀਆਂ।
ਕਿਉਂਕਿ ਕਹਿੰਦੇ ਕਿਸਾਨ ਤਾਂ ਤਿਆਰ ਸੀਗੇ ਕਿ ਅਸੀਂ ਸੜਕ ਦਾ ਇੱਕ ਪਾਸਾ ਖੋਲ ਦਿੰਦੇ ਹਾਂ, ਸਾਨੂੰ ਅੱਗੇ ਜਾਣ ਦਾ ਰਸਤਾ ਜਦ ਤੱਕ ਨਹੀਂ ਦੇ ਦੇ ਰਹੀ ਸਰਕਾਰ।
ਬਿਲਕੁਲ ਇਹ ਗੱਲ ਸਹੀ ਆ। ਸਿਰਫ ਇਹ ਸੀਗਾ ਵੀ ਪਹਿਲਾਂ ਇਹਨਾਂ ਨੂੰ ਕਿਸਾਨਾਂ ਨੂੰ ਡੱਕ ਕੇ ਰੱਖੋ। ਇਹ ਮੋਰਚਾ ਜਿਹੜਾ ਇਹ ਉੱਜੜ ਜਾਊਗਾ, ਇਹ ਖਤਮ ਹੋ ਜਾਊਗਾ। ਪਰ ਉਹਦੇ ਬਾਅਦ ਜਦੋਂ ਦੇਖਿਆ ਵੀ ਤੇਰਾਂ ਮਹੀਨੇ ਜਿਹੜਾ ਇਹ ਮੋਰਚਾ ਚੱਲਦਾ ਰਿਹਾ, ਨਹੀਂ ਉੱਠਿਆ, ਤੇ ਫਿਰ ਦੋਹਾਂ ਸਰਕਾਰਾਂ ਨੇ ਰਲ ਕੇ ਇਹ ਜਿਹੜਾ ਸਾਰਾ ਸਾਂਝਾ ਪ੍ਰੋਗਰਾਮ ਕੀਤਾ ਤੇ ਸਾਂਝੇ ਪ੍ਰੋਗਰਾਮ ਦੇ ਵਿੱਚ ਇਹ ਜਿਹੜੀ ਇਹ ਕਾਰਵਾਈ ਕੀਤੀ ਆ। ਇਹਦੇ ਵਿੱਚੋਂ ਹੀ ਜਦੋਂ ਹੁਣ ਸਾਰੇ ਆਗੂ ਆ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਤੇ ਸਾਰੇ ਪੰਜਾਬ ਦੇ ਜਿਹੜੇ ਜਿੱਥੇ ਜਿਹੜੇ ਨਹੀਂ ਉੱਥੇ ਕਿਸਾਨ ਆਗੂ ਆਏ, ਉਹਨਾਂ ਦੇ ਘਰਾਂ ਦੇ ਉੱਤੇ ਲਗਾਤਾਰ ਛਾਪੇ ਮਾਰੇ ਗਏ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਇਹ ਸਾਰਾ ਯਤਨ ਕੀਤਾ ਗਿਆ। ਅੱਜ ਸਮਾਂ ਕਿ ਜਿਹੜੀਆਂ ਇਹਨਾਂ ਨੇ ਸਮਾਂ ਇੱਕ ਹੋਰ ਕੀਤਾ ਕਿ ਦੋਏ ਜਿਹੜੇ ਮੋਰਚੇ ਆ, ਸੰਯੁਕਤ ਕਿਸਾਨ ਮੋਰਚਾ ਤੇ ਜਿਹੜੀਆਂ ਇਹ ਸ਼ੰਭੂ ਮੋਰਚੇ ਤੇ ਖਨੌਰੀ ਮੋਰਚੇ ਵਾਲੀਆਂ ਜਥੇਬੰਦੀਆਂ, ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਸ ਵਿੱਚ ਪਾੜਿਆ ਜਾਵੇ। ਸੰਯੁਕਤ ਮੋਰਚੇ ਦੇ ਸਾਥੀਆਂ ਨੇ ਸਰਕਾਰ ਨੇ ਸੱਦਾ ਦਿੱਤਾ ਸੀ ਤੇ ਉਹਦੀ ਨਿਖੇਧੀ ਕੀਤੀ ਆ ਤੇ ਉਸ ਗੱਲਬਾਤ ਦੇ ਵਿੱਚ ਜਾਣ ਤੋਂ ਇਨਕਾਰ ਕੀਤਾ, ਗੱਲ ਗੱਲਬਾਤ ਦੇ ਵਿੱਚ ਸ਼ਾਮਲ ਨਹੀਂ ਹੋਏ। ਇਸ ਕਰਕੇ ਅੱਜ ਜਿਹੜਾ ਹੈਗਾ ਸੰਯੁਕਤ ਮੋਰਚੇ ਦਾ ਸੱਦਾ ਆ, ਬਾਕੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਹਦੀ ਹਮਾਇਤ ਕਰ ਰਹੀਆਂ। ਇਸ ਕਰਕੇ ਅੱਜ ਅਸੀਂ ਇਸ ਮੋਰਚੇ ਦੇ ਵਿੱਚ ਜਿਹੜਾ ਇਹਨਾਂ ਦਾ ਅੱਜ ਧਰਨਾ ਦਿੱਤਾ, ਇਹਦੇ ਵਿੱਚ ਸ਼ਾਮਲ ਹੋਣ ਆਏ ਆ। ਤੇ ਅਸੀਂ ਕਹਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਨ ਲਈ ਉਸ ਪਾਸੇ ਨੂੰ ਸੰਘਰਸ਼ ਦੇ ਰਾਹ ਤੇ ਤੁਰਨਗੀਆਂ।
ਬਹੁਤ ਬਹੁਤ ਧੰਨਵਾਦ ਸੰਘਾ ਸਾਹਿਬ। ਹਾਂਜੀ ਗੋਲਡੀ ਸਾਹਿਬ, ਕਿਵੇਂ ਵੇਖਦੇ ਹੋ ਅੱਜ ਇਹ ਤੁਸੀਂ ਵੀ, ਹਾਲਾਂਕਿ ਤੁਹਾਡਾ ਪਿਛੋਕੜ ਆਪਾਂ ਸਿਆਸੀ ਦੇਖੀਏ, ਪਰ ਤੁਸੀਂ ਵੱਧ ਚੜ੍ਹ ਕੇ ਕਿਸਾਨੀ ਦੇ ਵਿੱਚ ਜਿਹੜਾ ਹਿੱਸਾ ਲੈ ਰਹੇ ਹੋ, ਅੱਜ ਤੁਸੀਂ ਵੀ ਆਪਣੇ ਜਥੇਬੰਦੀ ਨਾਲ ਇੱਥੇ ਪਹੁੰਚੇ ਹੋ ਜੀ?
ਚੇਤਨ ਜੀ, ਮੈਨੂੰ ਤੁਹਾਡੇ ਸਾਰੇ ਸਵਾਲਾਂ ਦਾ ਪਤਾ ਤੁਸੀਂ ਕੀ ਕਰਨਾ ਆ। ਗੱਲ ਇੱਥੇ ਮੁੱਕਦੀ ਆ, ਇਹ ਪੰਜਾਬ ਸਰਕਾਰ ਜਿਹੜੀ ਆ, ਇਹ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਕਿਸਾਨਾਂ ਦੇ ਜਿਹੜੇ ਆ ਇਹਨਾਂ ਨੇ ਖਿਲਾਫ ਹੋ ਗਈ ਆ। ਪਰ ਆਪਾਂ ਇੱਕ ਗੱਲ ਨੂੰ ਅੱਜ ਮੈਂ ਗੱਲ ਦੱਸ ਦਿੰਦਾ, ਇਹ ਪੰਜਾਬ ਸਰਕਾਰ, bhagwant mann ਦੀ ਸਰਕਾਰ ਨੇ ਆਪਣੀ ਸਰਕਾਰ ਦੇ ਹਿੱਕ ਦੇ ਵਿੱਚ ਇਹ ਅਖੀਰ ਵਾਲਾ ਕਿੱਲ ਠੋਕ ਲਿਆ ਆ। ਇੱਥੋਂ ਹੁਣ ਸਰਕਾਰ ਦਾ ਇਹਨਾਂ ਦਾ ਅਸੀਂ ਜਿਤਾਇਆ ਸੀ, ਕਿਸਾਨਾਂ ਨੇ ਜਿਤਾਇਆ ਸੀ, ਕਿਸਾਨਾਂ ਇਹਨਾਂ ਦਾ ਹੁਣ ਇਹਨਾਂ ਨੂੰ ਲੈ ਡੁੱਬਣਗੇ ਕਿਸਾਨ।
ਮਤਲਬ ਕਿ ਅੰਤ ਵੱਲ ਤੁਰ ਪਏ ਨੇ ਜੀ।
ਮੈਂ ਕਿਹਾ ਅੰਤ ਹੋ ਗਿਆ, ਤੁਰਨਾ ਨਹੀਂ, ਅੰਤ ਹੋ ਗਿਆ ਇਹਨਾਂ ਦਾ।
ਜੀ ਬਹੁਤ ਬਹੁਤ ਧੰਨਵਾਦ ਜੀ। ਇਹ ਤਾਂ ਹੋਰ ਵੀ ਸਾਡੇ ਨਾਲ ਇੱਕ ਕਿਸਾਨ ਆਗੂ ਇੱਥੇ ਮੌਜੂਦ ਨੇ, ਇਹ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰ ਲਵਾਂਗੇ। ਟਾਂਡੇ ਤੋਂ ਵਿਸ਼ੇਸ਼ ਤੌਰ ਤੇ ਜੰਗਵੀਰ ਸਿੰਘ ਚੌਹਾਨ ਪਹੁੰਚੇ ਹੋਏ ਨੇ। ਚੌਹਾਨ ਸਾਹਿਬ, ਅੱਜ hoshiarpur ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਠਾਠਾ ਮਾਰਦਾ ਇਕੱਠ ਕਾਫੀ ਸਮੇਂ ਬਾਅਦ ਵੇਖਣ ਨੂੰ ਮਿਲਿਆ ਕਿਸਾਨਾਂ ਦਾ ਇਹ।
ਕਿਸਾਨਾਂ 'ਚ ਰੋਸ ਆ, ਰੋਸ ਦੀ ਲਹਿਰ ਆ। ਕਿਸਾਨ ਦੇਖੋ, ਕਿਸਾਨਾਂ ਤੇ ਪਿੱਠ ਤੇ ਵਾਰ ਹੋਇਆ। ਮਨਦੀਪ ਸਿੰਘ ਸਿੱਧੂ ਤੇ ਬਾਹਾਂ ਚਾੜ ਚਾੜ ਕੇ ਡੀਆਈਜੀ ਸਾਹਿਬ ਕਹਿ ਰਹੇ ਸੀ ਨਾ ਵੀ ਅਸੀਂ ਸਾਨੂੰ ਕਰਨਾ ਆਉਂਦਾ, ਮੈਂ ਰਿਟਾਇਰਮੈਂਟ ਨਹੀਂ ਲਈ। ਅਸੀਂ ਕਹਿੰਦੇ ਆ ਕਿ ਤੁਸੀਂ ਨਿਹੱਥਿਆਂ ਤੇ ਵਾਰ ਕਰਦੇ ਆ, ਘਰ ਸੱਦ ਕੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ, ਜਾਂ ਅਸੀਂ ਪੰਜਾਬ ਪੁਲਿਸ ਨੂੰ ਚੈਲੰਜ ਕਰਦੇ ਆ। ਇੱਕ ਵਾਰੀ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਕਹਾ ਵੀ ਤੁਸੀਂ ਆਪਣੀ ਫੋਰਸ ਇਕੱਠੀ ਕਰ ਲਓ, ਅਸੀਂ ਆਪਦੀਆਂ ਕਿਸਾਨ ਜਥੇਬੰਦੀਆਂ ਲੈ ਕੇ ਆਉਂਦੇ ਆ, ਫਿਰ ਦੇਖ ਲੈਂਦੇ ਕੌਣ ਜ਼ਬਰ ਕਰਦਾ ਤੇ ਕੌਣ ਧਰਨੇ ਚੁਕਾਉਂਦਾ ਤੇ ਕੌਣ ਇਸ ਤਰ੍ਹਾਂ।
ਕਿਉਂਕਿ ਤੁਹਾਨੂੰ ਤਾਂ ਦਿੱਲੀ ਨਹੀਂ ਹਿਲਾ ਸਕੀ ਸੀ, ਦਿੱਲੀ ਦੇ ਵਿੱਚ ਜਦੋਂ ਮੋਦੀ ਦੀ ਹਕੂਮਤ ਹੈ ਉਹਨਾਂ ਤੁਹਾਨੂੰ ਹਿਲਾ ਸਕੀ, ਤੁਸੀਂ ਦੋ ਸਾਲ ਬਰੂਹਾਂ ਤੇ ਬੈਠੇ ਰਹੇ ਹੋ। ਕਿਉਂਕਿ ਇੱਕ ਇਹ ਵੀ ਇੱਕ ਅਹਿਮ ਸਵਾਲ ਹੈ, ਜਦੋਂ ਡੀਆਈਜੀ ਮਨਦੀਪ ਸਿੱਧੂ ਕਹਿੰਦੇ ਕਹਿੰਦੇ ਸਾਡੀ ਤਿੰਨ ਹਜ਼ਾਰ ਅਸੀਂ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਤੁਸੀਂ ਵੀ ਉਹ ਵੀਡੀਓ ਵੇਖੀ ਹੋਵੇਗੀ ਉਹਨਾਂ ਦੀ, ਤੇ ਕਹਿੰਦੇ ਤੁਹਾਡੀ ਗਿਣਤੀ ਕਿੰਨੀ ਕੁ ਹੈ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਪਰ ਜਿਹੜੀ ਘਾਟ ਰੜਕੀ ਆ ਉਹ ਏਕੇ ਦੀ ਘਾਟ ਹੈ ਚੌਹਾਨ ਸਾਹਿਬ, ਵਿਸ਼ੇਸ਼ ਤੌਰ ਤੇ ਰੜਕੀ ਹੈ ਜੀ।
ਨਹੀਂ ਦੇਖੋ, ਏਕੇ ਦੇ ਵਿੱਚ ਬਲ ਆ, ਜਿਹੜਾ ਪਹਿਲਾ andolan ਚੱਲਿਆ ਸੀ, ਇੱਕ ਐਸਕੇਐਮ ਦੀ ਛਤਰੀ ਹੇਠ ਲੜਿਆ ਗਿਆ ਸੀ। ਕਿਤੇ ਨਾ ਕਿਤੇ ਸਰਕਾਰ ਆਪਣੀ ਵਿਉਂਤਬੰਦੀ ਦੇ ਵਿੱਚ ਕਾਮਯਾਬ ਹੋ ਗਈ, ਜਥੇਬੰਦੀਆਂ ਨੂੰ ਪਾੜ ਦਿੱਤਾ, ਵੱਖ-ਵੱਖ ਫੋਰਮ ਬਣਾ ਦਿੱਤੇ, ਫੋਰਮ ਬਣਾ ਕੇ ਬਾਅਦ ਉਹਦੇ ਉੱਤੇ ਤਸ਼ੱਦਦ ਕੀਤਾ, ਦਮਨਕਾਰੀ ਨੀਤੀ ਅਪਣਾਈ ਆ, ਬਲਡੋਜ਼ਰ ਚਲਾਏ, ਜੇਸੀਬੀਆਂ ਚਲਾਈਆਂ ਤੇ ਉਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ।
ਪਾੜ ਦਿੱਤਾ ਗਿਆ
ਸੋ ਇਹ ਇਹ ਫਰਕ ਤੇ ਸਾਹਮਣੇ ਆਇਆ ਨਾ, ਇਕੱਠੇ ਸੀ ਤੇ andolan ਜਿੱਤਿਆ, ਇਕੱਠੇ ਇਕੱਲੇ ਇਕੱਲੇ ਹੋਏ ਤੇ ਡਾਂਗਾਂ ਖਾਧੀਆਂ ਤੇ ਆਪਣਾ ਸਮਾਨ ਵੀ ਗਵਾਇਆ। ਔਰ ਮੈਂ ਇੱਕ ਗੱਲ ਦੱਸ ਦਿੰਦਾ, ਸਰਕਾਰ ਆਪਣੇ ਦਿਮਾਗ ਚੋਂ ਵਹਿਮ ਕੱਢ ਲਵੇ, ਅੱਜ ਅੱਜ ਇੱਕ ਸਾਰੇ ਪਲੇਟਫਾਰਮਾਂ ਤੇ ਲੋਕ ਅੱਜ ਫਿਰ ਦੁਬਾਰਾ ਇਕੱਠੇ ਹੋ ਗਏ ਆ।
ਤੇ ਪਹਿਲੇ ਵਾਲਾ ਮਾਹੌਲ ਦੇਖ ਰਿਹਾ ਜੀ ਦੋ ਹਜ਼ਾਰ ਵੀਹ ਕੀ ਵਾਲਾ ਅੱਜ ਤੇ
ਇਹ ਮਾਹੌਲ ਤੁਸੀਂ ਦੇਖਿਓ ਬਣਦਾ। ਇਹ ਜਿਹੜੇ ਸਰਕਾਰ ਨੂੰ ਕੰਨ ਨਵੇਂ ਨਿਕਲਿਆ ਹੈ ਨਾ ਪੰਜਾਬ ਸਰਕਾਰ ਨੂੰ, ਇੱਥੇ ਤਾਂ ਮੋਦੀ ਨੇ, narendra modi ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਮਾਫੀ ਮੰਗ ਲਈ ਸੀ, ਤੇ ਇਹ ਕਾਲੀਆਂ ਐਨਕਾਂ ਲਾ ਕੇ ਸਾਡਾ ਮੁੱਖ ਮੰਤਰੀ ਅੱਜ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ। ਉਹਨੂੰ ਪਤਾ ਨਹੀਂ ਲੜਨੇ ਵਾਲੇ ਲੋਕ ਜਿਨ੍ਹਾਂ ਨੇ ਤੈਨੂੰ ਮੁੱਖ ਮੰਤਰੀ ਬਣਾਇਆ, ਜਿਨ੍ਹਾਂ ਨੇ ਤੈਨੂੰ ਕੁਰਸੀ ਸੌਂਪੀ ਆ, ਅੱਜ ਤੂੰ ਉਹਨਾਂ ਦੇ ਖਿਲਾਫ ਉਹਨਾਂ ਦੇ ਉੱਪਰ ਜ਼ਬਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਕੇ ਅੱਜ ਅਤਿਆਚਾਰ ਕਰ ਰਿਹਾ।
ਤੁਸੀਂ ਫੁੱਟ ਪਾਉਣ ਵਾਲੀ ਗੱਲ ਕੀਤੀ ਹੈ, ਇੱਕ ਪਾਸੇ ਕਿਸਾਨਾਂ ਦਾ ਜਿਹੜਾ ਮੋਰਚਾ ਚੁਕਵਾ ਦਿੱਤਾ ਗਿਆ, ਦੂਜੇ ਪਾਸੇ ਠੀਕ ਇੱਕ ਦੋ ਦਿਨ ਬਾਅਦ ਕਿਸਾਨ ਜਥੇਬੰਦੀਆਂ ਨੂੰ ਪੰਜਾਬ ਸਰਕਾਰ ਸੱਦਾ ਦਿੰਦੀ, ਆਓ ਸਾਡੇ ਨਾਲ ਮੋਰਚਾ ਮੀਟਿੰਗ ਕਰ ਲਓ ਜੀ।
ਉਹ ਤੇ ਸਾਨੂੰ ਸੱਦਿਆ ਸੀ ਐਸਕੇਐਮ ਨੂੰ ਪੰਜਾਬ ਸਰਕਾਰ ਨੇ, ਸੀਐਮ ਸਾਹਿਬ ਜਿਹੜੇ ਆ, ਇਹ ਸੀਐਮ ਸਾਹਿਬ ਮੀਟਿੰਗ ਦਾ ਬਾਈਕਾਟ ਕਰਕੇ ਚਲ ਗਏ, ਵੀ ਇਤਿਹਾਸ ਲਿਖ ਹੋ ਗਿਆ।
ਮੈਂ ਉਹੀ ਗੱਲ ਕਰ ਰਿਹਾ, ਇੱਕ ਪਾਸੇ ਚੌਕਾ ਰਹੀ ਹੈ, ਦੂਜੇ ਪਾਸੇ ਸੱਦਾ ਦੇ ਰਹੀ ਹੈ।
ਕਦੀ ਨਾ ਕਦੀ ਲੜਨੇ ਵਾਲੇ ਲੋਕ, ਅੰਦੋਲਨਕਾਰੀ ਲੋਕ ਬਾਈਕਾਟ ਕਰਕੇ ਜਾਂਦੇ ਹੁੰਦੇ, ਨਹੀਂ ਸਰਕਾਰ ਨਾਲ ਗੱਲ ਨਹੀਂ ਕਰਨੀ। ਇੱਥੇ ਨਵਾਂ ਹੀ ਪੈਂਤੜਾ ਖੇਲਦਾ, ਸੀਐਮ ਸਾਹਿਬ ਹੀ ਦੌੜ ਗਏ ਮੀਟਿੰਗ ਦੇ ਵਿੱਚੋਂ। ਤੋਂ ਇੱਕ ਨਵਾਂ ਇਹਨਾਂ ਨੇ ਪ੍ਰੋਪੋਗੰਡਾ ਜਿਹੜਾ ਸਿਰਜਿਆ ਆ, ਤੇ ਉਸ ਵੇਲੇ ਸਾਨੂੰ ਰਾਤੋਂ ਰਾਤ ਜਿਹੜਾ ਘਰਾਂ ਚੋਂ ਚੱਕ ਲਿਆ, ਥਾਣਿਆਂ 'ਚ ਬੰਦ ਕਰਤਾ, ਜੇਲ੍ਹਾਂ ਦੇ ਵਿੱਚ ਭੇਜ ਦਿੱਤਾ, ਘਰਾਂ 'ਚ ਹਾਊਸ ਅਰੈਸਟ ਕਰ ਦਿੱਤਾ। ਇਸ ਤੋਂ ਮਤਲਬ ਇਹ ਹੋਇਆ ਕਿ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਇਹ ਹੁਣ ਸਾਰਿਆਂ ਦੇ ਦਿਮਾਗ ਦੇ ਵਿੱਚ ਘੁੰਮ ਗਈ, ਸਮਝ ਆ ਗਈ ਹੈ। ਜਿਸ ਤਰ੍ਹਾਂ ਪਹਿਲਾਂ ਇਕੱਠੇ ਹੋਏ ਸੀ ਨਾ ਤੇ andolan ਜਿੱਤਿਆ ਸੀ ਕੇਂਦਰ ਸਰਕਾਰ ਦੇ ਖਿਲਾਫ, ਇੱਕ ਵੱਡੀ ਤਾਕਤ ਦੇ ਖਿਲਾਫ ਅਸੀਂ ਲੜ ਕੇ ਆਏ ਸੀ, ਤੇ ਇੱਕ ਛੋਟੀ ਤਾਕਤ ਨੇ ਅੱਜ ਕਿਸਾਨ ਜਥੇਬੰਦੀਆਂ ਨੂੰ ਹਿਲਾ ਕੇ ਰੱਖ ਦਿੱਤਾ, ਉਹਨਾਂ ਨੂੰ ਜਿਹੜਾ ਹੈ ਜੇਲ੍ਹਾਂ 'ਚ ਬੰਦ ਕਰ ਦਿੱਤਾ। ਤੇ ਕੋਈ ਗੱਲ ਨਹੀਂ, ਇਹਨਾਂ ਦਾ ਵਹਿਮ ਕੱਢ ਦਿਆਂਗੇ ਥੋੜਾ ਸਮਾਂ।
ਪਰ ਕਿਸਾਨ ਕਿਸਾਨ ਆਗੂਆਂ ਨੇ ਨਵੇਂ ਨਾਮ ਦਿੱਤੇ ਤੇ ਕਹਿੰਦੇ ਕਹਿੰਦੇ ਇਹਨਾਂ ਦੇ ਐਮਐਲਏ ਵੀ ਚੋਰ ਆ, ਕਿਸੇ ਦੇ ਘਰੋਂ ਟਰਾਲੀ ਮਿਲਿਆ, ਕਿਸੇ ਦੇ ਕੁਛ ਮਿਲਿਆ ਜੀ।
ਦੇਖੋ ਜੀ, ਜਦੋਂ ਲੋਕਾਂ ਨੇ ਦੇਖਿਆ, ਜਦੋਂ ਲੋਕਾਂ ਦੇ ਕੋਲ ਪ੍ਰੂਫ ਆਏ, ਉਹ ਵੀਡੀਓ ਵਾਇਰਲ ਹੋਈਆਂ, ਉਹ ਤੇ ਉਸ ਤਰਕ ਤੇ ਕਹਿ ਰਹੇ ਆ ਨਾ ਕਿ ਜਦੋਂ ਉਹ ਟਰਾਲੀਆਂ ਮਿਲੀਆਂ, ਬੱਸਾਂ ਦੇ ਵਿੱਚ, ਪੁਲਿਸ ਦੀਆਂ ਬੱਸਾਂ ਦੇ ਵਿੱਚ ਜਿਹੜਾ ਸਮਾਨ ਲੱਦ ਲੱਦ ਕੇ ਲਿਜਾਇਆ ਜਾ ਰਿਹਾ ਸੀ, ਗੱਦੇ, ਸਿਲੰਡਰ, ਹੋਰ ਹੋਰ ਸਮਾਨ ਕੌਲੀਆਂ ਤੱਕ ਲੈ ਗਏ ਚੱਕ ਚੱਕ ਕੇ, ਉਹ ਕਿੱਥੇ ਆ? ਉਹ ਅਸੀਂ ਤੇ ਕਹਿੰਦੇ ਲੋਕਾਂ ਨੂੰ ਦੇ ਦਿਓ, ਪਰ ਜਿਹੜਾ ਉਹ ਸਮਾਨ ਦਾ ਨੁਕਸਾਨ ਹੋਇਆ, ਜਿੱਥੇ ਬਲਡੋਜ਼ਰ ਚੱਲ ਗਿਆ, ਸਟੇਜ ਢਾਹ ਦਿੱਤੀ, ਘਰ ਢਾਹ ਦਿੱਤੇ, ਏਸੀ ਕੂਲਰ ਸਾਰੇ ਉਹ ਤਹਿਸ ਨਹਿਸ ਕਰ ਦਿੱਤੇ, ਉਹਦੀ ਭਰਪਾਈ ਕੌਣ ਕਰੂਗਾ? ਮੁੱਖ ਮੰਤਰੀ ਕਰੂਗਾ ਭਰਪਾਈ? ਇਹਨੇ ਤਾਂ ਹਾਲੇ ਤੱਕ ਸਾਡਾ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ, ਇਹ ਤਾਂ ਹਾਲੇ ਤੱਕ ਸਾਨੂੰ ਐਮਐਸਪੀ ਦਾ ਵਾਅਦਾ ਕਰਕੇ ਇਹਨੇ ਤਾਂ ਪੰਜ ਫਸਲਾਂ ਤੇ ਐਮਐਸਪੀ ਨਹੀਂ ਦਿੱਤੀ।
ਇਹ ਤਾਂ ਕਹਿੰਦੇ ਕਿ ਅਸੀਂ ਮੁਰਗੀਆਂ ਦੇ ਬੱਕਰੀਆਂ ਦੇ ਵੀ ਮੁਆਵਜ਼ੇ ਦੇਵਾਂਗੇ ਜੀ।
ਨਹੀਂ, ਉਹ ਦੇ ਦਿੱਤੇ ਹੋਣੇ ਆਪਣੇ ਮਾਲਵੇ 'ਚ ਮੁਰਗੀਆਂ ਬੱਕਰੀਆਂ ਮਰੀਆਂ ਹੀ ਨਹੀਂ ਤਾਂ ਹੜ੍ਹਾਂ 'ਚ ਮੁਰਗੀਆਂ ਬੱਕਰੀਆਂ ਥੋੜੀ। ਇੱਕ ਉਦਾਹਰਨ ਦੇਣੀ ਆ। ਦੇਖੋ, ਜਿਹੜੇ ਪੋਲੀਟੀਕਲ ਤੇ ਇੱਕ ਸਟੇਜ ਮੰਚ ਵਾਲੇ ਲੋਕ ਹੁੰਦੇ ਆ ਨਾ, ਉਹ ਕਲਾਕਾਰ ਹੁੰਦੇ ਆ, ਤੇ ਉਹ ਕਲਾਕਾਰੀ ਬਾਖੂਬੀ ਜਿਹੜੀ ਆ bhagwant mann ਦੇ ਵਿੱਚ ਆ, ਤੇ ਉਸ ਬਾਖੂਬੀ ਕਲਾਕਾਰੀ ਦੇ ਵਿੱਚ ਉਹ ਮੁੱਖ ਮੰਤਰੀ ਬਣਿਆ, ਉਸ ਬਖੂਬੀ ਕਲਾਕਾਰੀ ਦੇ ਵਿੱਚੋਂ ਹੀ ਉਹਨੇ ਕੁਰਸੀ ਤੇ ਲਾਹੁਣਾ ਆ। ਆ ਜਿਹੜੇ ਲੋਕਾਂ ਤੇ ਜ਼ਬਰ ਕਰ ਰਿਹਾ ਨਾ, ਇਹ ਪਿੰਡਾਂ ਦੇ ਵਿੱਚੋਂ ਨਿਕਲੇ ਹੋਏ ਆ, ਇਹ ਸ਼ਹਿਰਾਂ ਦੇ ਵਿੱਚੋਂ ਨਿਕਲੇ ਹੋਏ ਆ, ਇਹਨਾਂ ਨੇ ਜਿਤਾਇਆ ਸੀ ਤਾਂ ਇਹਨਾਂ ਨੇ ਲਾਹੁਣਾ ਆ।
ਹੁਣ ਕਹਿ ਰਹੇ ਆ, ਕਹਿੰਦੇ ਭਾਜਪਾ ਤੋਂ ਬਾਅਦ ਝਾੜੂ ਵਾਲੇ ਨਾਸਾ ਚੋਂ ਧੂੰਆਂ ਕਢਾ ਦੇਣਗੇ, ਪਿੰਡਾਂ ਵਾਲੇ ਨਹੀਂ ਵੜਨ ਦੇਵਾਂਗੇ ਕਹਿੰਦੇ।
ਦੇਖੋ, ਇਹ ਤੇ ਲਾਜ਼ਮੀ ਹੋਣਾ ਨਾ, ਜੋ ਸਾਨੂੰ ਆਪਦੇ ਘਰ ਲਿਜਾ ਕੇ ਕੁੱਟਦੇ ਆ ਤੇ ਛਿੱਤਰ ਮਾਰਦੇ ਆ ਤੇ ਜੇਲ੍ਹਾਂ 'ਚ ਸਿੱਟਦੇ ਆ, ਤੇ ਸਾਡੇ ਪਿੰਡਾਂ ਵਾਲੇ ਕਿਹੜਾ ਘੱਟ ਕਰਨਗੇ? ਜਿਸ ਤਰ੍ਹਾਂ ਦਾ ਝਾੜੂ ਗਾਂਹ ਨੂੰ ਫੇਰਿਆ ਸੀ, ਉਸ ਝਾੜੂ ਪਿੱਛੇ ਨੂੰ ਫੇਰ ਦੇਣਗੇ। ਹੋਣਾ ਤਾਂ ਝਾੜੂ ਨਾਲ ਹੀ ਸਫਾਈ ਆ। ਗੰਦਗੀ ਵੀ ਝਾੜੂ ਨਾਲ ਬਾਹਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਜਿਹੜਾ ਗੰਦ ਆਇਆ ਉਹਨੂੰ ਵੀ ਬਾਹਰ ਨੂੰ ਕੱਢਣ ਦੀ ਹੁਣ ਝਾੜੂ ਨਾਲ ਹੀ ਕੋਸ਼ਿਸ਼ ਕਰਾਂਗੇ। ਸੋ ਕਹਿੰਦੇ ਹੁੰਦੇ ਮੂੰਹ ਨਾਲ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ, ਤੇ ਇਹ ਮੂੰਹ ਨਾਲ ਖੁੱਲਣਗੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਜੰਗਵੀਰ ਸਿੰਘ ਚੌਹਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਨਾਲ ਦੇ ਨਾਲ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਜੋ ਇੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਰਹੇ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ ਹੈ। ਹਾਲਾਂਕਿ ਕਾਫੀ ਲੰਮੇ ਸਮੇਂ ਬਾਅਦ ਕਿਸਾਨਾਂ ਦਾ ਜਿਹੜਾ ਸਾਨੂੰ ਇਕੱਠ ਵੇਖਣ ਨੂੰ ਮਿਲਿਆ, ਕਿਉਂਕਿ ਇਸ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਐਸਕੇਐਮ ਦੀ ਅਗਵਾਈ ਦੇ ਵਿੱਚ, ਯਾਨੀ ਕਿ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਕਿਸਾਨਾਂ ਨੇ ਮੋਰਚਾ ਸ਼ੁਰੂ ਕੀਤਾ ਸੀ, ਤਾਂ ਉਸ ਵਕਤ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਦੇਸ਼ ਦੀਆਂ ਬਰੂਹਾਂ ਤੇ ਪਹੁੰਚੇ ਹੋਏ ਸਨ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਉਸ ਤੋਂ ਬਾਅਦ ਹੁਣ ਜਦੋਂ ਪਿਛਲੇ ਇੱਕ ਸਵਾ ਸਾਲ ਦੇ ਵਧੇਰੇ ਸਮੇਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀ, ਤਾਂ ਉਸ ਵਿੱਚ ਵੀ ਤਾਂ ਉਸ ਵਿੱਚ ਵੀ ਕਿਸਾਨਾਂ ਦੀ ਨਫਰੀ ਹਾਲਾਂਕਿ ਕਾਫੀ ਜ਼ਿਆਦਾ ਸੀ, ਪਰੰਤੂ ਜਦੋਂ ਪੁਲਿਸ ਵੱਲੋਂ ਇਹ ਮੋਰਚਾ ਜਿਹੜਾ ਉੱਥੋਂ ਹਟਾਇਆ ਗਿਆ ਤਾਂ ਉਸ ਵਕਤ ਕਿਸਾਨਾਂ ਦੀ ਜਿਹੜੀ ਉਹ ਗਿਣਤੀ ਹੈ ਕੋਈ ਬਹੁਤੀ ਨਜ਼ਰ ਨਹੀਂ।